ਹੋ ਗਈ ਹੋਵੇ ਕੋਈ। ਅਸੀਂ ਜਦੋਂ ਨਾ ਅਸੀਂ ਕਿਹਾ ਵੀ ਚਲੋ ਕੋਈ ਗੱਲ ਨੀ, ਤੁਹਾਡਾ ਮੁੰਡਾ ਘਰੇ ਹੋਊਗਾ, ਕਨਫਰਮ ਹੋਇਆ। ਅਸੀਂ ਮੁੰਡਾ ਕਨਫਰਮ ਕਰਨ ਗਏ, ਜਾਣ ਤੁਰਨ ਲੱਗੇ ਤੇ ਸਰਪੰਚ ਨੂੰ ਸਰਪੰਚ ਕਹਿੰਦਾ ਮੈਂ ਨਹੀਂ ਜਾਣਾ, ਵੀ ਉਹਨਾਂ ਦਾ ਪਿੰਡ ਪੈਂਦਾ ਗੁਰੂਗੜ੍ਹ ਚ, ਵੀ ਗੁਰੂਗੜ੍ਹ ਚ ਪਿੰਡ ਪੈਂਦਾ ਵਾ, ਗੁਰੂਗੜ੍ਹ ਦੇ ਸਰਪੰਚ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਜਾਓ। ਅਸੀਂ ਗੁਰੂਗੜ੍ਹ ਦੇ ਸਰਪੰਚ ਕੋਲ ਗਏ।
ਵਾ ਕਲਾਂ ਜੀ। ਤਰੀਕ ਉਨੱਤੀ ਤੋਂ ਮੇਰੀ ਭਤੀਜੀ ਘਰ ਤੋਂ ਕਾਲਜ ਗਈ ਸੀ। ਕਾਲਜ ਤੋਂ ਬਾਅਦ ਜਦੋਂ ਉਹ ਘਰਾਂ ਨਹੀਂ ਆਈ ਤਾਂ ਉਸਦੀ ਭਾਲ ਸ਼ੁਰੂ ਕੀਤੀ ਜੀ ਅਸੀਂ। ਉਸਦੀ ਭਾਲ ਕਰਨ ਤੋਂ ਬਾਅਦ ਕਿਤੇ ਵੀ ਸਾਨੂੰ ਉਸ ਕੁੜੀ ਦਾ ਕੋਈ ਸੁਰਾਖ ਨਾ ਮਿਲਿਆ। ਜਦੋਂ ਸੁਰਾਖ ਨਾ ਮਿਲਿਆ ਤਾਂ ਸਾਡੇ ਭਤੀਜੇ ਸਿਮਰਨਜੀਤ ਸਿੰਘ ਨੇ ਉਸ ਕੁੜੀ ਦੀ ਇੰਸਟਾਗ੍ਰਾਮ I D ਕੱਢੀ ਜੀ। ਇੰਸਟਾਗ੍ਰਾਮ I D ਤੋਂ ਕੱਢ ਕੇ ਪਿੰਡ ਗੁਰੂਗੜ੍ਹ ਜਸਪ੍ਰੀਤ ਸਿੰਘ, ਜੋ ਕਿ ਪਿੰਡ ਗੁਰੂਗੜ੍ਹ ਵਿੱਚ ਰਹਿ ਰਿਹਾ ਹੈ ਜੀ, ਉਹਨੇ ਆਪਣੀ ਗੱਲਾਂ ਦੇ ਵਿੱਚ ਕੁੜੀ ਨੂੰ ਲਿਆ ਕੇ ਕਾਲਜ ਤੋਂ ਗੱਡੀ ਦੇ ਵਿੱਚ ਬਿਠਾ ਕੇ ਸਿੱਧਾ ਚਮਕੌਰ ਸਾਹਿਬ ਵੱਲ ਨੂੰ ਜਾ ਰਹੇ ਸੀ ਅਤੇ ਜਾਂਦੇ ਜਾਂਦੇ ਉਹਨਾਂ ਨੇ ਕੁੜੀ ਦੇ ਨਾਲ ਕੋਈ ਧੱਕੇਸ਼ਾਹੀ ਕਰਕੇ ਅਤੇ ਕੁੜੀ ਨੂੰ ਮਾਰ ਕੇ ਗੱਡੀ ਦੇ ਵਿੱਚ ਬਿਠਾ ਦਿੱਤਾ ਜੀ। ਬਿਠਾ ਕੇ ਗੱਡੀ ਨੂੰ ਧੱਕਾ ਦੇ ਕੇ ਗੱਡੀ ਨਹਿਰ ਦੇ ਵਿੱਚ ਸੁੱਟ ਦਿੱਤੀ ਜੀ ਅਤੇ ਆਪ ਚਮਕੌਰ ਸਾਹਿਬ ਜਾ ਕੇ ਇੱਕ ਕੁ- ਕੁਲਚੇ ਵਾਲੇ ਤੋਂ ਫੋਨ ਲੈ ਕੇ ਆਪਣੇ ਤਾਇਆ ਜੀ ਨੂੰ ਫੋਨ ਕੀਤਾ ਕਿ ਮੈਂ ਗੱਡੀ ਨਹਿਰ ਵਿੱਚ ਗਿਰ ਗਈ ਹੈ ਅਤੇ ਕੁੜੀ ਉਸ ਦੇ ਵਿੱਚ ਹੀ ਹੈ ਅਤੇ ਮੈਂ ਇੱਥੇ ਬੈਠਾ ਅਤੇ ਮੈਨੂੰ ਆ ਕੇ ਚਮਕੌਰ ਸਾਹਿਬ ਤੋਂ ਲੈ ਜਾਓ। ਉਸਦਾ ਤਾਇਆ ਉਸਨੂੰ ਉਸਦੇ ਘਰਾਂ ਲੈ ਗਿਆ। ਜਦੋਂ ਉਸਦਾ ਤਾਇਆ ਉਸਨੂੰ ਘਰਾਂ ਲੈ ਗਿਆ ਤਾਂ ਅਸੀਂ ਸਿਮਰਨਜੀਤ ਸਿੰਘ ਜੀ ਦੇ ਨਾਲ ਜਾ ਕੇ ਗੁਰੂਗੜ੍ਹ ਜਦੋਂ ਗਏ, ਸਰਪੰਚ ਸਾਹਿਬ ਨੂੰ ਮਿਲੇ। ਸਰਪੰਚ ਸਾਹਿਬ ਕਹਿੰਦੇ ਜੀ ਮੁੰਡਾ ਕੱਲ੍ਹ ਦਾ ਘਰੇ ਨਹੀਂ ਆਇਆ। ਅਤੇ ਉਸਦੇ ਤਾਇਆ ਜੀ ਨੂੰ ਮਿਲੇ, ਤਾਇਆ ਜੀ ਕਹਿੰਦੇ ਜੀ ਮੁੰਡਾ ਰਾਤ ਦਾ ਘਰੇ ਹੀ ਹੈ ਜੀ, ਸਵੇਰੇ ਗਿਆ ਕਿਤੇ। ਤਾਂ ਸਾਨੂੰ ਉਹ ਮੁੰਡਾ ਨਹੀਂ ਮਿਲਿਆ ਅਤੇ ਮੁੰਡੇ ਨੂੰ ਉਹਨਾਂ ਨੇ ਸਾਈਡ ਕਰ ਦਿੱਤਾ ਜੀ। ਅਤੇ ਜਦੋਂ ਅਸੀਂ ਉੱਥੋਂ ਤੁਰੇ ਤਾਂ ਗੁਰੂਗੜ੍ਹ ਦੇ ਸਰਪੰਚ ਸਾਹਿਬ ਨੇ ਸਾਡਾ ਨੰਬਰ ਲਿਆ ਅਤੇ ਜਦੋਂ ਅਸੀਂ ਮਾਛੀਵਾੜੇ ਪਹੁੰਚੇ ਤਾਂ ਮਾਛੀਵਾੜੇ ਆ ਕੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਅਤੇ ਉਹਨਾਂ ਨੇ ਸਾਨੂੰ ਉੱਥੇ ਰੁਕਣ ਲਈ ਕਿਹਾ। ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਮੁੰਡੇ ਨੂੰ ਅਰੈਸਟ ਕੀਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਕੋਈ ਉਹਨੂੰ ਲੈ ਗਿਆ ਤੇ ਨਹਿਰ ਦੇ ਵਿੱਚ ਸਿੱਟਤੀ ਮਾਰ ਕੇ।
ਕੌਣ ਲੈ ਕੇ ਗਿਆ ਜੀ?
ਗੁਰੂਗੜ੍ਹ ਦਾ ਮੁੰਡਾ ਸੀਗਾ ਜੀ, ਗੁਰੂਗੜ੍ਹ ਦਾ ਮੁੰਡਾ।
ਕਿਹੜੀ ਜਗ੍ਹਾ ਗਿਰੀ ਹੈ ਜੀ ਨਹਿਰ 'ਚ?
ਪੋਜੇ ਮਾਜਰੇ ਦੇ ਲਾਗ।
ਕਿ ਸਾਡੇ ਪਾਸ ਕੱਲ੍ਹ Chamkaur sahib ਲਾਗੇ ਪਿੰਡ ਮਨਸੂਹਾਂ ਦੇ ਇੱਕ ਫੈਮਿਲੀ ਨੇ ਕੰਪਲੇਂਟ ਦਰਜ ਕਰਾਈ ਸੀ ਕਿ ਉਹਨਾਂ ਦੀ ਲੜਕੀ ਮਿਸਿੰਗ ਹੈ। ਉਸ ਕੰਪਲੇਂਟ ਦੇ ਆਧਾਰ 'ਤੇ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹ ਜਿਹੜੀ ਲੜਕੀ ਨੂੰ ਇੱਕ ਮਾਛੀਵਾੜੇ ਲਾਗੇ ਪਿੰਡ ਦਾ ਲੜਕਾ ਇੱਥੋਂ ਗੌਰਮੈਂਟ ਕਾਲਜ ਤੋਂ ਲੈ ਗਿਆ ਸੀ ਅਤੇ ਰਸਤੇ 'ਚ ਜਿਹੜਾ ਗੱਡੀ ਜਿਹੜੀ ਨਹਿਰ 'ਚ ਗਿਰ ਗਈ। ਸੋ ਲੜਕਾ ਬਚ ਗਿਆ, ਲੜਕੀ ਜਿਹੜੀ ਨਹਿਰ 'ਚ ਡੁੱਬਣ ਕਰਕੇ ਕਿਹਦੀ ਇਹਦੀ ਮੌਤ ਹੋ ਗਈ ਹੈ। ਸੋ ਹੁਣ ਅਸੀਂ ਫੈਮਿਲੀ ਦੇ ਜਿਹੜੇ ਐਲੀਗੇਸ਼ਨਸ ਹੈਗੇ ਆ, ਉਹਨਾਂ ਦੇ ਆਧਾਰ 'ਤੇ ਕਾਰਵਾਈ ਕਰ ਰਹੇ।
ਮੁੰਡੇ ਦੀ ਅਰੈਸਟ ਵੀ ਪਾਈ ਹੈ ਕਿ ਹਾਲੇ?
ਨਹੀਂ ਅਜੇ।